ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸਾਹਿਬ ਕਹਿੰਦੇ, ਜੈਸਾ ਸੁਪਨਾ ਰੇਨ ਕਾ ਤੈਸਾ ਸੰਸਾਰ। ਜਿਵੇਂ ਰਾਤ ਨੂੰ ਸੁੱਤੇ ਪਏ ਸੁਪਨੇ ਦੇ ਵਿੱਚ ਪਲਕਾਂ ਝਪਕਦਿਆਂ ਪਤਾ ਨਹੀਂ ਕਿੱਥੇ ਕਿੱਥੇ ਸੈਰਾਂ ਕਰਦੀ ਆ, ਤੇ ਅੱਖ ਖੁੱਲਦੀ ਸੋਚਦੇ ਆਂ ਜਾਗਦੇ ਆ। ਨਹੀਂ, ਮਹਾਰਾਜ ਸਾਹਿਬ ਕਹਿੰਦੇ ਜਿਵੇਂ ਰਾਤ ਦਾ ਤੇਰਾ ਸੁਪਨਾ ਤੈਸਾ ਹੀ ਸੰਸਾਰ। ਇਹ ਸੰਸਾਰ ਵੀ ਸੁਪਨਾ ਹੀ ਆ। ਇਹ ਮਿਰਤਕ ਲੋਕ ਦੇ ਵਿੱਚ ਫਿਰਦੇ ਨਾ ਆਪਾਂ, ਇਹ ਵੀ ਇੱਕ ਸੁਪਨਾ ਹੀ ਆ। ਬਸ ਇੱਕ ਹਉਮੈ ਹੰਕਾਰ ਚੱਕੀ ਫਿਰਦੇ ਆ ਆਪਦਾ, ਕਿਸੇ ਨੂੰ ਨੀਵਾਂ ਦਿਖਾਉਣਾ, ਕਿਸੇ ਦੀ ਬੇਇੱਜ਼ਤੀ ਕਰਨੀ ਹੈ ਨਾ, ਸਾਨੂੰ ਚੰਗਾ ਲੱਗਦਾ ਨਹੀਂ। ਮਿੱਤਰ ਪਿਆਰਿਆ, ਅਸਲੀ ਸੰਸਾਰ ਤਾਂ ਤੇਰਾ ਹੋਰ ਆ ਕੋਈ, ਇਹ ਤਾਂ ਸੁਪਨਾ। ਇਸ ਸੁਪਨੇ 'ਚ ਵੀ ਸੁਪਨਾ ਜਿਹੜਾ ਰਾਤ ਨੂੰ ਸੌਂ ਕੇ ਲੈਣਾ, ਤੇ ਫਿਰ ਜਾਗਣਾ ਕਿਵੇਂ ਆ? ਗੁਰਬਾਣੀ ਪੜ੍ਹ ਕੇ, ਨਾਮ ਸਿਮਰਨ ਜਪ ਕੇ, ਇਸ ਸੁਪਨੇ ਵਾਲੇ ਸੰਸਾਰ 'ਚ ਫਿਰਦੇ ਹੋਏ ਮਿੱਤਰ ਪਿਆਰੇ ਦੀ ਯਾਦ ਵਿੱਚ ਰਹਿਣਾ। ਜਦੋਂ ਦੁਨੀਆ ਦੇ ਮਿੱਤਰ ਪਿਆਰਿਆਂ 'ਚ ਵਿਚਰਨਾ ਤੇ ਉਹ ਅਸਲੀ ਮਿੱਤਰ ਪਿਆਰੇ ਨੂੰ ਯਾਦ ਰੱਖਣਾ। ਜਿੱਦਣ ਇਸ ਸੰਸਾਰ 'ਚ ਅੱਖਾਂ ਮਿਚ ਗਈਆਂ, ਅਸਲੀ ਜਾਗਣਾ ਉਦੋਂ ਹੋਣਾ। ਇਹ ਰੂਹ ਕਿੱਥੋਂ ਆਈ ਆ, ਕਿੰਨੇ ਜਨਮਾਂ ਤੋਂ ਭਟਕਦੇ ਫਿਰਦੇ ਆ ਤੇ ਪਤਾ ਨਹੀਂ ਕਿੱਥੇ ਜਾਣਾ ਹਜੇ, ਕੋਈ ਪਤਾ ਨਹੀਂ ਕਿੱਥੋਂ ਆਏ ਆ, ਕਿੱਥੇ ਜਾਣਾ। ਬਸ ਇੱਕ ਉਹ ਪਰਮਾਤਮਾ ਜਿਹੜਾ ਸਾਨੂੰ ਉਹ ਨੀਂਦ ਵਾਲੇ ਸੁਪਨੇ 'ਚੋਂ ਜਗਾਉਂਦਾ, ਇਸ ਸੰਸਾਰ ਵਾਲੇ ਸੁਪਨੇ 'ਚ ਲਈ ਫਿਰਦਾ, ਤੇ ਜਦੋਂ ਇਸ ਸੁਪਨੇ 'ਚੋਂ ਸੱਚੀ ਮੁੱਚੀ ਜਾਗਣਾ, ਫਿਰ ਕਿੱਥੇ ਜਾਣਾ, ਉਹਨੇ ਹੀ ਬਾਂਹ ਫੜਨੀ ਆ। ਤੇ ਨਾਮ ਦਾ ਧਨ ਪੱਲੇ ਨਾ ਬੰਨ੍ਹ ਲਈਏ ਤੇ ਆਓ ਸਾਰੇ ਆਪਾਂ ਜਪਿਆ ਕਰੀਏ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪ੍ਰੇਮ ਕਰਿਆ ਕਰੀਏ ਸਾਰਿਆਂ ਨਾਲ।